ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Living India News, ਮੈਂ ਗੋਬਿੰਦ ਸੈਣੀ। ਪੂਰੇ Punjab ਭਰ ਦੇ ਵਿੱਚ ਗਰਮੀ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ। ਜੇ ਬਠਿੰਡਾ ਦੀ ਗੱਲ ਕਰੀਏ, ਬਠਿੰਡਾ ਦੇ ਵਿੱਚ ਵੀ ਗਰਮੀ ਹੈਗੀ ਜਿਹੜੀ ਕਾਫੀ ਜ਼ਿਆਦਾ ਹੈਗੀ ਹੈ। ਗਰਮ ਹਵਾ ਚੱਲ ਰਹੀ ਹੈਗੀ ਹੈ, ਤਾਪਮਾਨ ਜਿਹੜਾ ਹੈਗਾ ਦਿਨ ਪ੍ਰਤੀ ਦਿਨ ਵੱਧਦਾ ਹੀ ਜਾ ਰਿਹਾ ਹੈਗਾ। 45 ਡਿਗਰੀ ਤੋਂ ਲੈ ਕੇ 47 ਡਿਗਰੀ ਦੇ ਹੈਗਾ ਤਾਪਮਾਨ ਵੱਧ ਚੁੱਕਾ ਹੈਗਾ ਤੇ ਲੋਕ ਜਿਹੜੇ ਹੈਗੇ ਆ ਪਰੇਸ਼ਾਨ ਨਜ਼ਰ ਆ ਰਹੇ ਹੈਗੇ ਨੇ ਤੇ ਬਾਜ਼ਾਰਾਂ ਵਿੱਚ ਸਨਾਟਾ ਛਾਇਆ ਹੋ ਗਿਆ। ਦੁਪਹਿਰ ਦੇ ਵਕਤ ਬਾਜ਼ਾਰ ਸੁਨਸਾਨ ਲੱਗਦਾ ਹੈਗਾ। ਲੋਕ ਜਿਹੜੇ ਹੈਗੇ ਆ ਆਪਣੇ ਘਰਾਂ ਵਿੱਚੋਂ ਕਾਫੀ ਘੱਟ ਨਿਕਲ ਰਹੇ ਹੈਗੇ ਨੇ। ਜੇ ਨਿਕਲ ਵੀ ਰਹੇ ਹੈਗੇ ਨੇ ਤੇ ਆਪਣੇ ਆਪ ਨੂੰ ਮੂੰਹ ਨਾਲ ਢੱਕਿਆ ਹੋਇਆ ਹੈਗਾ ਤੇ ਪਾਣੀ ਪੀ ਕੇ ਗਰਮੀ ਤੋਂ ਬਚ ਰਹੇ ਹੈਗੇ ਨੇ। ਸਾਡੇ ਕੋਲੇ ਮੁੰਡੇ ਹੈਗੇ, ਨੌਜਵਾਨ ਹੈਗੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ, ਉਹਨਾਂ ਦਾ ਕੀ ਕਹਿਣਾ ਇਸ ਬਾਰੇ। ਹਾਂਜੀ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਬਠਿੰਡੇ ਵਿੱਚ ਕਾਫੀ ਜ਼ਿਆਦਾ ਗਰਮੀ ਪੜ ਰਹੀ ਹੈ, ਕਿਸ ਤਰ੍ਹਾਂ ਦੀ ਗਰਮੀ ਤੋਂ ਬਚ ਰਹੇ ਹੋ?
जी, बहुत गर्मी है। हम तो स्टूडेंट है, अभी आए हैं कॉलेज से, आए थे सुबह मार्केट में, लग ऐसा रहा है जैसे काफ़ी दोपहर हो गई है। दोपहर का टाइम लग रहा है, 3-4 बज गए हो जैसे, काफ़ी गर्मी है।
अच्छा, फिर किस तरह गर्मी से बच कैसे रहे हो? अपने आप को मुंह से ढक रहे हो, क्या कर रहे हो? ठंडा पानी पी रहे हो, नींबू पानी पी रहे हो, क्या कहना है?
बिल्कुल कंटिन्यू हम हाइड्रेटेड रख रहे हैं बॉडी को, ठंडा पानी पी रहे हैं, गमछा ओढ़ रहे हैं, गर्मी से बच सके ताकि।
अच्छा, ये तापमान की बात करें तो बठिंडा में कितना का तापमान पहुंच चुका है?
45, 45।
45, 45, 45 से 47 ही पहुंच चुका है।
हाँ। हाँ, अभी ज़्यादा ही हो रहा है, बहुत ज़्यादा ही, और ऐसे लग रहा है कि बहुत मत ज़्यादा गर्मी पड़ रही है।
गर्मी पड़ रही है। तो फिर कैसे गर्मी से कैसे बच कैसे रहे हो आप?
वही जो पानी पी रहे हैं, मतलब बॉडी नींबू पानी पी रहे हैं, ये वगैरह ये।
और अपने आप को ढक भी रहे हो?
हाँ, गमछा वगैरह है, ये कंटिन्यू रखना ही पड़ रहा है ये तो, इसलिए बहुत बहुत गर्मी है यहाँ।
अगर बठिंडा की
मतलब चुभ रही है गर्मी, एक तरफ से देखे तो बहुत ज़्यादा चुभ रही है, बहुत ऐसा।
अच्छा, देखने में आया जो तेज़ हवा, गर्म हवा चल रही है, लू भी काफ़ी ज़्यादा चल रही है, तो परेशानी तो आ रही है इससे।
हाँ, बहुत बहुत सारी परेशानी, जैसे कि हम हॉस्टल में रहे, सेंट्रल यूनिवर्सिटी ऑफ Punjab के स्टूडेंट है, गुद्दा में, तो वहाँ पर तो बहुत ज़्यादा ही गर्मी पड़ रही है। ऐसे बाहर निकलते ही तो बहुत ज़्यादा गर्म हवा है, और ये तो ऑल टाइम मतलब ये गमछा तो पहनना ही पड़ रहा है, तो बहुत ज़्यादा है। और नींद वगैरह आती भी नहीं रात को भी। वैसे हम हॉस्टल से ऊपर फ्लोर पर रह रहे तो वहाँ नींद ही नहीं आती है प्रॉपर से ढंग से, और बहुत ज़्यादा ही है।
जैसे गर्मी आप कह रहे हो बहुत ज़्यादा पड़ रही है, जैसे आप लोग कूलर चला रहे हैं, पक्खा चला रहे हैं, उसकी भी गर्म हवा लग रही है?
हाँ, ये वो तो है, लग रही है।
गर्म हवा है।
क्यों? हाँ, बहुत सारी गर्म है।
ਸਾਡੇ ਕੋਲ ਦੁਕਾਨਦਾਰ ਹੈਗੇ, ਨਾਲ ਗੱਲਬਾਤ ਕਰਦੇ ਹਾਂ ਜੀ। ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਗਰਮੀ ਪੈ ਰਹੀ ਹੈਗੀ ਬਠਿੰਡੇ ਵਿੱਚ, ਦੁਕਾਨਦਾਰੀ ਦੀ ਗੱਲ ਕਰੀਏ, ਕਿੰਨਾ ਕੁ ਤੁਹਾਡੇ ਦੁਕਾਨ ਦਾ ਅਸਰ ਪਿਆ ਗਰਮੀ ਦਾ?
ਗਰਮੀ ਦਾ ਜੀ 70-80% ਫਰਕ ਹੈ। ਗਾਹਕ ਨਹੀਂ ਨਿਕਲ ਰਿਹਾ ਬਾਜ਼ਾਰ 'ਚ ਗਰਮੀ ਕਰਕੇ। 47-48 ਡਿਗਰੀ ਹੋਇਆ ਪਿਆ ਬਾਜ਼ਾਰ 'ਚ। ਦੇਖੋ, ਐਵੇਂ ਜਿਵੇਂ ਐਂ ਲੱਗਦਾ ਜਿਵੇਂ ਕਰਫਿਊ ਲੱਗਿਆ ਹੋਵੇ, ਜਮਾਂ ਐ ਸੁੰਨ ਸਨਾਟ ਪਈ ਹੈ ਬਾਜ਼ਾਰ ਦੇ ਵਿੱਚ। ਤੁਸੀਂ ਆਪ ਦੇਖ ਸਕਦੇ ਹੋ, ਜਿਹੜੇ ਦੋ ਚਾਰ ਗਾਹਕ ਨਿਕਲਦੇ ਆ, ਮੂੰਹ ਢੱਕ ਕੇ, ਹੋਰ ਵੀ ਮਤਲਬ ਆਪਣੇ ਬਹੁਤ ਜ਼ਿਆਦਾ ਉਸ ਨਾਲ ਨਿਕਲਦੇ ਆ। ਬਹੁਤ ਜ਼ਿਆਦਾ ਦਿੱਕਤ ਹੈ ਬਾਜ਼ਾਰ ਦੇ ਵਿੱਚ। ਐਂ ਲਾ ਲਓ ਕਸਟਮਰ ਨਹੀਂ ਆਉਂਦਾ। ਸਾਡੇ ਤਾਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਜਮਾਂ ਖਾਲੀਆਂ ਪਈਆਂ। ਦਿਨੇ ਸ਼ਾਮ ਨੂੰ ਮਾੜਾ ਮੋਟਾ ਗਾਹਕ ਹੁੰਦਾ ਘੰਟਾ ਕੁ ਬਸ, 7 ਤੋਂ ਲੈ ਕੇ 8 ਵਜੇ ਤੱਕ ਬਸ।
ਅੱਛਾ, ਜਿਸ ਤਰ੍ਹਾਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬਾਹਰ ਤੇਜ਼ ਗਰਮ ਹਵਾ ਚੱਲ ਰਹੀ ਹੈਗੀ ਹੈ, ਜੇ ਆਪਾਂ ਦੁਕਾਨ ਦੇ ਅੰਦਰ ਤੁਸੀਂ ਬੈਠੇ ਹੋ, ਇੱਕ ਤੁਹਾਡੇ ਕੋਲ ਗ੍ਰਾਹਕ ਨਹੀਂ ਆ ਰਿਹਾ, ਜੇ ਤੁਸੀਂ ਕੂਲਰ ਲਾ ਰੱਖਿਆ ਜਾਂ ਤੁਸੀਂ ਪੱਖਾ ਲਾ ਰੱਖਿਆ, ਉਹਦੇ 'ਚ ਵੀ ਗਰਮ ਹਵਾ ਨਿਕਲ ਰਹੀ ਹੈ?
ਕੂਲਰ, ਏਸੀ, ਹੁਣ ਤੁਸੀਂ ਗੱਲ ਕਰੀਏ, ਗਰਮੀ ਇੰਨੀ ਹੈ, ਸਾਡੇ ਤਾਂ ਕੂਲਰ ਵੀ ਖਰਾਬ ਹੋਏ ਪਏ ਹੈ ਇਸ ਟਾਈਮ, ਏਸੀ ਵੀ ਖਰਾਬ ਹੋਏ ਪਏ ਹੈ, ਇੰਨਾ ਬੁਰਾ ਹਾਲ ਹੈ ਗਰਮੀ ਕਰਕੇ। ਉਹ ਦੇਖੋ, ਦੇਖ ਸਕਦੇ ਹੋ ਤੁਸੀਂ, ਕੂਲਰ ਜਮਾ ਖਰਾਬ ਹੋਇਆ ਪਿਆ, ਉਹ ਦੇਖੋ ਸਹੀ ਕਰਾ ਰਹੇ ਆ, ਸੜ ਗਿਆ ਕੂਲਰ।
ਅੱਛਾ, ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈਗਾ, 24 ਘੰਟੇ ਵਿੱਚ ਜ਼ਬਰਦਸਤ ਪੂਰੇ Punjab ਦੀ ਗੱਲ ਕਰੀਏ, ਬਠਿੰਡਾ ਦੀ ਗੱਲ ਕਰੀਏ, ਗਰਮੀ ਪਊਗੀ, ਤੇਜ਼ ਹਵਾ ਚੱਲੂਗੀ, ਗਰਮ ਹਵਾ ਚੱਲੂਗੀ, ਜਿਸ ਨੂੰ ਵੇਖਦੇ ਹੋਏ ਤੁਹਾਡੇ ਵੀ ਚਿੰਤਾ ਹੈਗੀ ਵੱਧ ਚੁੱਕੀ ਹੈ।
ਦੇਖੋ ਜੀ, ਗਰਮ ਹਵਾ ਤਾਂ ਨਾ ਚੱਲੇ ਤਾਂ ਵਧੀਆ ਹੈ, ਇੰਨੀ ਗਰਮੀ ਨਹੀਂ ਬਰਦਾਸ਼ਤ ਹੋ ਰਹੀ ਬੰਦਿਆਂ ਤੋਂ, ਤੇ ਅੱਗੇ ਚੱਲ ਕੇ ਹੋਰ ਗਰਮੀ ਜੇ ਪਊਗੀ ਤਾਂ ਕੀ ਹਾਲ ਹੋਊਗਾ ਤੁਸੀਂ ਦੇਖੋ। ਅੱਗੇ ਹੁਣ ਬਾਰਿਸ਼ਾਂ ਦਾ ਟਾਈਮ ਹੋਣਾ ਚਾਹੀਦਾ ਹੈ, ਬਾਰਿਸ਼ ਬੁਰਸ਼ ਪਵੇ, ਫਿਰ ਜਾ ਕੇ ਮੌਸਮ ਠੰਡਾ ਹੋਊਗਾ, ਫਿਰ ਮਾੜਾ ਮੋਟਾ ਗਾਹਕ ਨਿਕਲੂਗਾ ਬਾਜ਼ਾਰ ਦੇ ਵਿੱਚ। ਜੇ ਬਾਜ਼ਾਰ 'ਚ ਗਾਹਕ ਨਿਕਲੂਗਾ, ਆਪਾਂ ਨੂੰ ਦੋ ਪੈਸੇ ਦਾ ਮਤਲਬ ਮੰਨ ਚਲੋ ਕਿ ਕੋਈ ਫਾਇਦਾ ਹੋਣਾ ਹੈ ਫਿਰ।
ਹਾਂ ਬਿਲਕੁਲ, ਹੋਰ ਦੁਕਾਨਦਾਰਾਂ ਨਾਲ ਗੱਲਬਾਤ ਕਰਦੇ ਹਾਂ ਜੀ। ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਗਰਮੀ ਪੈ ਰਹੀ ਹੈਗੀ ਹੈ, ਕਿਸ ਤਰ੍ਹਾਂ ਗਰਮੀ ਦਾ ਪ੍ਰਭਾਵ ਪੈ ਰਿਹਾ ਤੁਹਾਡੀ ਦੁਕਾਨਦਾਰੀ ਤੇ?
ਆਪਣੇ ਜਿਹੜੀ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਇਸ ਕਰਕੇ ਗਰਮੀ ਦੇ ਕਾਰਨ ਵਪਾਰ ਬਿਲਕੁਲ ਠੱਪ ਹੈ। ਜਿੰਨਾ ਤੱਕ ਬਾਰਿਸ਼ ਨਹੀਂ ਹੁੰਦੀ ਜਾਂ ਮੌਸਮ ਠੰਡਾ ਨਹੀਂ ਹੁੰਦਾ, ਉਹਨਾਂ ਤੱਕ ਗਾਹਕੀ ਨਹੀਂ ਆਉਂਦੀ ਬਾਜ਼ਾਰ ਦੇ ਵਿੱਚ। ਸਾਰੇ ਬਾਜ਼ਾਰਦਾਰ, ਦੁਕਾਨਦਾਰ ਸਭ ਵਿਹਲੇ ਬੈਠੇ ਆ, ਕਿਸੇ ਕੋਲ ਇੱਕ ਪੈਸੇ ਦਾ ਕੰਮ ਨਹੀਂ ਹੈ। ਇਕੱਲੇ ਬਠਿੰਡੇ ਦੇ ਵਿੱਚ ਨਹੀਂ, ਆਲ ਵਰਲਡ 'ਚ ਮਤਲਬ ਕਿ ਮੰਦਾ ਇੰਨਾ ਹੈਗਾ, ਬੇਥਾਹ ਮੰਦਾ ਹੈਗਾ, ਕੋਈ ਕੰਮ ਨਹੀਂ, ਕੋਈ ਕਾਰ ਨਹੀਂ, ਸਭ ਵਿਹਲੇ ਵਰਗੇ ਟਾਈਮ ਮੋਬਾਈਲ ਖੇਡ ਕੇ ਟਾਈਮ ਪੂਰਾ ਕਰਕੇ ਜਾਂਦੇ ਆ। ਸ਼ਾਮ ਨੂੰ 6-7 ਵਜੇ ਤੋਂ ਬਾਅਦ ਕੋਈ ਮਾੜੀ ਮੋਟੀ ਗਾਹਕੀ ਚੱਲਦੀ ਹੈ, ਉਦੋਂ ਐ ਵੀ ਪੰਜ ਚੌਂਕਾ ਵੱਟ ਲਿਆ, ਰਾੜਾ ਵੀੜਾ ਹੋ ਗਿਆ, ਉਹ ਕੋਈ ਕੰਮ ਨਹੀਂ, ਹਰ ਇੱਕ ਬੰਦਾ ਲਾਸ ਦੇ ਵਿੱਚ ਹੈ।
ਜਿਸ ਤਰ੍ਹਾਂ ਬਠਿੰਡੇ ਦੀ ਆਪਾਂ ਗੱਲ ਕਰੀਏ, ਪਿਛਲੇ ਲਗਾਤਾਰ ਇੱਕ ਹਫ਼ਤੇ ਤੋਂ ਜਾਂ ਟੈਂਪਰੇਚਰ ਦੀ ਗੱਲ ਕਰ ਰਹੇ ਹਾਂ, 45 ਡਿਗਰੀ ਤੋਂ 47 ਡਿਗਰੀ ਪਾਰ ਹੋ ਚੁੱਕਿਆ ਹੈ, ਤੇ ਜਿਸ ਤਰ੍ਹਾਂ ਗਰਮੀ ਵੱਧ ਰਹੀ ਹੈਗੀ ਹੈ ਤੇ ਆਉਣ ਵਾਲੇ ਦਿਨਾਂ 'ਚ ਵੀ ਮੌਸਮ ਵਿਭਾਗ ਨੇ ਅਲਰਟ ਕੀਤਾ ਹੈਗਾ, 24 ਘੰਟੇ ਵਿੱਚ ਗਰਮੀ ਹੋਰ ਬਠਿੰਡੇ 'ਚ ਵਧੂਗੀ ਤੇ 20 ਤਰੀਕ ਨੂੰ ਹੋ ਸਕਦਾ ਮੌਸਮ ਦੇ ਵਿੱਚ ਬਦਲਾਅ ਆਵੇ, ਹਲਕੀ ਬਰਸਾਤ ਵੀ ਹੋ ਸਕਦੀ ਹੈ। ਜਿਹੜੀ ਇਹ 24 ਘੰਟੇ ਕੱਢ ਰਹੇ ਹੋ ਤੁਸੀਂ ਹੈਗਾ, ਕਿਸ ਤਰ੍ਹਾਂ ਫਿਰ ਤੁਸੀਂ ਬਤੀਤ ਕਰੋਗੇ, ਕਿਵੇਂ ਬਿਤਾਓਗੇ?
ਜਿਹੜੇ ਇਹ 24 ਘੰਟੇ ਕੱਢਣ ਦੀ ਪੋਜੀਸ਼ਨ ਇਹ ਹੈ ਜੀ, ਹਰ ਇੱਕ ਬੰਦੇ ਨੂੰ ਗੌਰਮੈਂਟ ਵੀ ਅਲਰਟ ਜਾਰੀ ਕਰ ਰਹੀ ਹੈ ਵੀ ਆਪਦੇ ਘਰਾਂ ਦੇ ਵਿੱਚ ਬੈਠੋ, ਹਾਂਜੀ, ਦੁਕਾਨਾਂ ਦੇ ਵਿੱਚ ਬੈਠੋ, ਬਾਹਰ ਨਿਕਲਣ ਦੀ ਕੋਸ਼ਿਸ਼ ਨਾ ਕਰੋ। ਜਿੰਨਾ ਵੀ ਸੁੱਤੋਂ ਬਾਹਰ ਨਹੀਂ ਨਿਕਲਿਆ ਜਾਂਦਾ, ਜਿੰਨਾ ਸਰਦਾ ਉਹਨਾਂ ਸਾਰੋ ਤੁਸੀਂ। ਗਰਮੀ ਬਹੁਤ ਨਜਾਇਜ਼ ਹੈ, ਹਰ ਗਰਮੀ ਦੀ ਮਾਰ ਬਹੁਤ ਵੱਡੀ ਪੈ ਰਹੀ ਹੈ, ਸਾਰੇ ਹਰ ਵਾਰ ਹਰ ਵਪਾਰ ਦੇ ਉੱਪਰ ਪੈ ਰਹੀ ਹੈ, ਇਕੱਲੇ ਇਕੱਲੇ ਇਹਦੇ ਵਿੱਚ ਨਹੀਂ, ਬਲਕਿ ਸਾਡੇ ਬਾਜ਼ਾਰ 'ਚ ਸਾਰੇ ਬਾਜ਼ਾਰਾਂ ਦੇ 'ਚ ਇਹੀ ਹਾਲ ਹੈ।
ਅੱਛਾ, ਤੁਸੀਂ ਬਸ ਤੁਹਾਡੀ ਵੀ ਭਗਵਾਨ ਤੋਂ ਹੀ ਦੁਆਈ ਹੈ ਵੀ ਬਰਸਾਤ ਹੋਵੇ ਜਲਦੀ।
ਅਸੀਂ ਤਾਂ ਪਰਮਾਤਮਾ ਮੂਹਰੇ ਇਹੀ ਅਰਜ਼ ਕਰਦੇ ਹਾਂ, ਇਹੀ ਬੇਨਤੀ ਕਰਦੇ ਹਾਂ, ਸਾਡੇ ਸ਼ਹਿਰ ਦੇ ਵਿੱਚ ਹਰ ਥਾਂ ਥਾਂ 'ਤੇ ਲੰਗਰ ਲੱਗ ਰਹੇ ਆ। ਕਿਉਂ ਲੱਗ ਰਹੇ ਆ? ਵੀ ਬਾਰਿਸ਼ ਆਵੇ ਤਾਂ ਮੌਸਮ ਠੰਡਾ ਹੋਵੇ ਤੇ ਲੋਕ ਆਪਦਾ ਖੁਸ਼ਹਾਲੀ 'ਚ ਰਹਿਣ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਦੁਕਾਨਦਾਰ, ਆਮ ਲੋਕ, ਹਰ ਕੋਈ ਜਿਹੜਾ ਹੈਗਾ ਗਰਮੀ ਤੋਂ ਪਰੇਸ਼ਾਨ ਨਜ਼ਰ ਆ ਰਿਹਾ ਹੈਗਾ ਤੇ ਰੱਬ ਤੋਂ ਦੁਆ ਕਰ ਰਿਹਾ ਹੈਗਾ ਕਿ ਬਠਿੰਡੇ ਵਿੱਚ ਬਰਸਾਤ ਹੋਵੇ ਤੇ ਗਰਮੀ ਤੋਂ ਰਾਹਤ ਮਿਲੇ। ਜੇ ਮੌਸਮ ਵਿਭਾਗ ਦੀ ਰਿਪੋਰਟ ਦੀ ਗੱਲ ਕਰੀਏ, ਆਉਣ ਵਾਲੇ 24 ਘੰਟੇ ਦੇ ਵਿੱਚ ਬਠਿੰਡੇ ਖਾਸ ਤੌਰ ਤੇ ਲਗਾਤਾਰ ਗਰਮੀ ਇਸ ਤਰ੍ਹਾਂ ਵਧੇਗੀ, ਤੇਜ਼ ਹਵਾ ਚੱਲਣਗੀਆਂ। 20 ਤਰੀਕ ਨੂੰ ਹੋ ਸਕਦਾ ਮੌਸਮ ਦੇ ਵਿੱਚ ਬਦਲਾਅ ਆਵੇ, ਹਲਕੀ ਬਰਸਾਤ ਹੋਵੇ, ਠੰਡੀ ਹਵਾ ਚੱਲੇ, ਹਨੇਰੀ ਚੱਲੇ, ਉਸ ਤੋਂ ਬਾਅਦ ਹੀ ਲੋਕਾਂ ਨੂੰ ਰਾਹਤ ਮਿਲੇਗੀ। ਪਰੰਤੂ ਗਰਮੀ ਦੇ ਕਾਰਨ ਜਿਹੜੇ ਬਠਿੰਡਾ ਦੇ ਲੋਕ ਹੈਗੇ ਆ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਬਠਿੰਡਾ ਤੋਂ ਗੋਬਿੰਦ ਸੈਣੀ, India News Punjab.